ਹੁਣ ਆਹ ਇਹ ਕੱਲਾ ਕੱਲਾ ਜੇ ਮੇਰਾ ਮੁੰਡਾ। ਇਹ ਸਰਕਾਰ, ਮੈਂ 10 ਵਾਰੀ ਥਾਣੇ ਗਿਆ ਹੋਇਆ, ਉਹਨਾਂ ਦੀ ਭੈਣ ਜਾਣ ਉਹਨਾਂ ਦੀ ਸਾਲਿਆਂ ਦੀ। ਕੋਈ ਨਹੀਂ ਜੇ ਇੱਥੇ ਆਇਆ ਕੁੜੀ ਹਵਾ। ਇਹਨੂੰ ਫੜ ਕੇ ਕਿਸੇ ਸੈਂਟਰ 'ਚ ਸੁੱਟੋ ਇਹਨੂੰ। ਤੁਹਾਡੀ ਜ਼ਿੰਮੇਵਾਰੀ ਆ ਸਰਕਾਰ ਦੀ। ਇਹ ਸਰਕਾਰ ਦੀ ਬਣਦੀ ਆ ਜ਼ਿੰਮੇਵਾਰੀ, ਮੇਰੀ ਨਹੀਂ ਗੀ ਇਹ। ਮੈਂ ਬਥੇਰੇ ਜਿੰਦਰੇ ਮਾਰ ਕੇ ਵੇਖ ਲਏ ਇਹਨੂੰ। ਇਹਨੂੰ ਸੁੱਟੋ ਇਹਨੂੰ। ਇਹ ਕੱਲਾ ਕੱਲਾ ਜੇ, ਚੌਂ ਕੁੜੀਆਂ ਦਾ ਭਰਾ ਜੇ। ਇਹਨੂੰ ਸੁੱਟੋ ਇਹਨੂੰ। ਆਹ ਵੇਖ ਲਓ, ਆਹ ਵਰਪਾਲ ਪਿੰਡ ਦੇ ਵਿੱਚ ਆਹ ਕੁਛ ਹੋਣ ਡਿਆ। ਕਹਿੰਦੇ ਨਸ਼ੇ ਬੰਦ ਹੋ ਗਏ ਆ। ਆਹ ਨਸ਼ੇ ਕੁੜੀ ਹੋਵੇ ਦੁਕਾਨਾਂ ਤੇ ਵਿਕਣ ਡਏ ਜੇ। ਉਹ ਥਾਣੇ ਵਾਲੇ ਆਪ ਰੁਪਈਏ ਲੈਂਦੇ ਜੇ, ਉਹਨਾਂ ਨੂੰ ਛੱਡ ਦਿੰਦੇ ਜੇ ਜਵਾਈਆਂ ਨੂੰ। ਆਹ ਵੇਖੋ ਹੁਣ, ਆਹ ਵੇਖ ਲਓ ਹਾਲ। ਆਹ ਵੇਖੋ ਇੱਧਰ ਕੀ ਬਣ ਡਿਆ। ਇਹ 10 ਵਾਰੀ ਮੈਂ ਚੁੱਕਿਆ ਜੇ, ਕਿੰਨੀ ਵਾਰੀ ਚੁੱਕਾਂ, ਸੁਨਾਹ ਮਿਲ ਜਾਂਦੇ ਮੈਨੂੰ। ਬੁਰਾ ਸਾਡੇ ਘਰ ਦਾ ਹਾਲ ਆ। ਦੋ ਇਹਦੇ ਨਿਆਣੇ।